ਇਤਿਹਾਸ ਵਿੱਚ ਨਾ ਇੱਕ ਮਹਾਪੁਰਸ਼ ਦਾ ਜ਼ਿਕਰ ਆਉਂਦਾ ਹੈ, ਭਾਈ ਆਦਮ। ਗੁਰੂ ਨਾਨਕ ਦੇ ਘਰ ਦੇ ਦਰਮਿਆਨ ਦਸੋਂ ਪਾਤਸ਼ਾਹੀਆਂ ਤਾਈਂ ਜਿੰਨੇ ਵੀ ਮਹਾਨ ਗੁਰਸਿੱਖ ਹੋਏ, ਉਹਨਾਂ ਚੋਂ ਇਹ ਵੀ ਇੱਕ ਬ੍ਰਹਮਵੇਤੇ ਮਹਾਤਮਾ ਸਨ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਇਹਨਾਂ ਦਾ ਜ਼ਿਕਰ ਆਉਂਦਾ ਹੈ। ਕਵੀ ਰਾਜ ਸੰਤੋਖ ਸਿੰਘ ਲਿਖਦੇ ਨੇ, ਸਿੱਧੂ ਕੁਲ ਮਹਿ ਜਾਟ ਇੱਕ ਭੁੱਲਰੀਏ, ਸ਼ੁਭ ਗੋਤ ਆਦਮ ਜਿਸ ਕੋ ਨਾਮ ਹੈ, ਘਰ ਸੰਤਤ ਨਹਿ ਹੋਤ। ਘਰੋਂ ਤਕੜੇ ਨੇ ਪਰ ਘਰ ਬਾਰ ਸਾਂਭਣ ਲਈ ਔਲਾਦ ਹੈ ਨਹੀਂ। ਬੜਿਆ ਪੀਰਾਂ ਫਕੀਰਾਂ ਨੂੰ ਧਿਆਇਆ, ਮਨ ਦੀ ਮੁਰਾਦ ਪੂਰੀ ਨਾ ਹੋਈ, ਵੇਲ ਵਧੀ ਨਾ, ਦੁਖੀ ਹੋ ਗਏ, ਸਰੀਰ ਦੋਵਾਂ ਜੀਆਂ ਦਾ ਬਿਰਧ ਹੋ ਗਿਆ ਹੈ। ਇੱਕ ਗੁਰੂ ਰਾਮਦਾਸ ਪਾਤਸ਼ਾਹ ਦਾ ਸਿੱਖ ਮਿਲਿਆ ਤੇ ਉਹਦੇ ਸਾਹਮਣੇ ਮਨ ਦੀ ਬਿਰਥਾ ਦੱਸੀ, ਪੀੜਾ ਦੱਸੀ ਭਾਈ ਆਦਮ ਨੇ। ਉਹ ਜਵਾਬ ਦਿੰਦਾ ਹੈ ਸਿੱਖ, ਸਤਿਗੁਰੂ ਰਾਮਦਾਸ ਜਿਨ ਨਾਮ, ਪੂਰਨ ਕਰ ਹੈ ਸੰਪੂਰਨ ਕਾਮ। ਗੁਰੂ ਰਾਮਦਾਸ ਦੀ ਐਸੀ ਹਸਤੀ ਹੈ ਭਾਈ ਆਦਮ, ਅਧੂਰੇ ਕਾਰਜ ਪੂਰੇ ਕਰ ਦਿੰਦਾ ਹੈ, ਬਖਸ਼ਿਸ਼ਾਂ ਕਰ ਦਿੰਦਾ ਹੈ, ਝੋਲੀਆਂ ਭਰ ਦਿੰਦਾ ਹੈ। ਪ੍ਰਭੂ ਆਪ ਗੁਰੂ ਨਾਨਕ ਸਾਹਿਬ ਦੇ ਸਰੂਪ ਵਿੱਚ ਪ੍ਰਫੁੱਲਤ ਹੋਏ। ਉਹਨਾਂ ਤੋਂ ਚੌਥੇ ਗੁਰੂ ਰਾਮਦਾਸ ਦੀ ਇਹ ਵਡਿਆਈ ਹੈ। ਜੀਅਨ ਸਭਨ ਦਾਤਾ ਅਗਮ ਗਿਆਨ ਵਿਖਿਆਤਾ, ਅਹਨਸ ਧਿਆਨ ਧਾਵੈ ਪਲਕ ਨਾ ਸੋਵੈ ਜੀਉ। ਉਹ ਅਕਾਲ ਪੁਰਖ ਜੋ ਜੀ ਜਾਨ ਦਾ ਦਾਤਾ ਹੈ, ਅਗੰਮ ਹੈ, ਸੁਰਤੀ ਦੀ ਪਕੜ ਤੋਂ ਬਾਹਰ ਹੈ, ਅਲਫਾਜ਼ਾਂ ਦੇ ਜਾਲ ਤੋਂ ਬਾਹਰ ਹੈ। ਉਹਦੀ ਅਗੰਮੀ ਜੋਤ ਗੁਰੂ ਰਾਮਦਾਸ ਵਿੱਚ ਪ੍ਰਗਟ ਹੈ, ਝੋਲੀਆਂ ਭਰਦੇ ਨੇ। ਇੱਕ ਵਾਰ ਉੱਥੇ ਜਾਓ। ਹੁਣ ਭਾਈ ਆਦਮ ਸੋਚੀਂ ਪੈ ਗਿਆ ਵੀ ਮੈਂ ਸੁੱਕਾ ਰੁੱਖ ਹਾਂ, ਫਲ ਕਿੱਥੇ ਲੱਗੇਗਾ। ਚਲੋ ਗੁਰੂ ਘਰ ਸੇਵਾ ਕਰਦੇ ਹਾਂ, ਜੇ ਔਲਾਦ ਨਾ ਵੀ ਹੋਈ ਤੇ ਜੀਵਨ ਮੁਕਤ ਹੋ ਜਾਵਾਂਗੇ, ਲੋਕ ਪਰਲੋਕ ਹੀ ਸੌਰ ਜਾਵੇਗਾ। ਘਰ ਵਾਲੀ ਨੂੰ ਨਾਲ ਲੈ ਕੇ ਚੱਕ ਰਾਮਦਾਸਪੁਰ ਅੰਮ੍ਰਿਤਸਰ, ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ, ਦਰਸ਼ਨ ਕੀਤੇ, ਸੇਵਾ ਕਰਨ ਲੱਗ ਪਏ। ਜੰਗਲ ਵਿੱਚ ਜਾਣਾ, ਲੱਕੜਾਂ ਦੀਆਂ ਦੋ ਪੰਡਾਂ ਬੰਨ੍ਹ ਲੈਣੀਆਂ, ਇੱਕ ਪੰਡ ਲੰਗਰ ਪਕਾਉਣ ਲਈ ਦੇ ਦੇਣੀ, ਲੰਗਰ 'ਚ ਹਾਜ਼ਰ ਕਰਨੀ ਤੇ ਦੂਜੀ ਪੰਡ ਕਿਧਰੇ ਕਿਨਾਰੇ ਰੱਖ ਲੈਣੀ। ਗੁਰੂ ਰਾਮਦਾਸ ਪਾਤਸ਼ਾਹ ਕਿਧਰੇ ਲੋਕਾਈ ਨੂੰ ਤਾਰਨ ਗਏ ਹੋਏ ਸਨ। ਯਾਦ ਰੱਖਿਓ, ਗੁਰੂ ਕਿਧਰੇ ਵੀ ਜਾਵੇ, ਭਾਵੇਂ ਤੀਰਥ ਤੇ ਹੀ ਜਾਵੇ, ਭਾਵੇਂ ਕਾਬੇ ਜਾਵੇ ਤੇ ਭਾਵੇਂ ਹਰਿਦੁਆਰ ਜਾਵੇ, ਉਹ ਤੁਹਾਡੇ ਵਾਂਗੂ ਕੁਝ ਮੰਗਣ ਨਹੀਂ ਜਾਂਦਾ। ਭੂਲਾ ਮਾਰਗ ਸਤਿਗੁਰ ਪਾਇਆ, ਭੁੱਲਿਆਂ ਨੂੰ ਸਿੱਧੇ ਰਸਤੇ ਪਾਉਣ ਜਾਂਦਾ। ਤੇ ਤੀਰਥਾਂ ਤੇ ਭੀੜ ਬੜੀ ਹੁੰਦੀ ਹੈ, ਉਪਦੇਸ਼ ਦੂਰ ਤੱਕ ਫੈਲ ਜਾਂਦਾ ਹੈ। ਤੋ ਜੇ ਕੋਈ ਪੰਡਤ ਆਖੇ ਵੀ ਗੁਰੂ ਸਾਹਿਬ ਹਰਿਦੁਆਰ ਗਏ ਗੁਰੂ ਨਾਨਕ ਦੇਵ ਜੀ, ਖਿਝਿਆ ਨਾ ਕਰੋ। ਜੇ ਕੋਈ ਮੁਸਲਮਾਨ ਆਖੇ ਜੀ ਗੁਰੂ ਨਾਨਕ ਸਾਹਿਬ ਮੁਸਲਮਾਨ ਸਨ, ਉਹ ਕਾਬੇ ਗਏ, ਖਿਝਣ ਦੀ ਲੋੜ ਨਹੀਂ ਹੁੰਦੀ। ਸਮਝਾਇਆ ਕਰੋ ਭਾਈ ਜੀ, ਗੁਰੂ ਪਰਮੇਸ਼ਰ ਦਾ ਸਰੂਪ ਹੈ, ਉਹਨੂੰ ਕਿਧਰੇ ਵੀ ਨੱਕ ਰਗੜਨ ਦੀ ਲੋੜ ਨਹੀਂ। ਜਿਹੜੇ ਕਿਰਤ ਨਾਲ ਜੁੜ ਕੇ ਕਰਤੇ ਨੂੰ ਭੁੱਲੇ ਨੇ, ਗੁਰਦੇਵ ਉਹਨਾਂ ਨੂੰ ਜੋੜਨ ਜਾਂਦਾ ਹੈ। ਹਾਂ, ਕੋਈ ਮੰਨੇ ਨਾ ਮੰਨੇ ਵੱਖਰਾ ਵਿਸ਼ਾ ਹੈ। ਮਹਾਰਾਜ ਅਕਾਲ ਪੁਰਖ ਨਾਲ ਨਿਰਗੁਣ ਸਰੂਪ ਨਾਲ ਜੋੜਨ ਜਾਂਦੇ ਨੇ। ਗੁਰ ਸੇਵਕ ਕਉ ਬਿਗਨ ਨਾ ਭਗਤੀ ਹਰ ਪੂਰ ਦ੍ਰਿੜਾਇਆ ਗਿਆਨਾ ਹੈ। ਗਿਆਨ ਬਖਸ਼ ਕੇ ਭਗਤੀ ਦ੍ਰਿੜ ਕਰਵਾਉਂਦੇ ਨੇ, ਭਵਸਾਗਰ ਤੋਂ ਤਾਰਦੇ ਨੇ। ਚਲੋ, ਕੁਝ ਦਿਨਾਂ ਬਾਅਦ ਗੁਰੂ ਰਾਮਦਾਸ ਪਾਤਸ਼ਾਹ ਵਾਪਸ ਮੁੜੇ ਚੱਕ ਰਾਮਦਾਸਪੁਰ। ਸੀਤ ਦਾ ਮੌਸਮ ਸੀ, ਸਿਆਲ ਦੇ ਦਿਨ ਸਨ। ਉਧਰੋਂ ਕਿਧਰੇ ਕੁਝ ਦਿਨ ਵਰਖਾ ਹੁੰਦੀ ਰਹੀ, ਮੀਂਹ ਨਾ ਹਟਿਆ। ਉਹ ਗੁਰਦੇਵ ਦੇ ਨਾਲ ਜਿਹੜੇ ਸਿੱਖ ਆਏ ਸੀ ਪ੍ਰਚਾਰ ਪ੍ਰਸਾਰ ਸਿੱਖੀ ਦਾ ਕਰਕੇ, ਉਹ ਠਰੇ ਪਏ ਨੇ। ਲੱਕੜਾਂ ਉੱਦਾਂ ਗਿੱਲੀਆਂ ਨੇ, ਅੱਗ ਬਾਲ ਨਹੀਂ ਸਕਦੇ, ਸੇਕ ਲੈ ਨਹੀਂ ਸਕਦੇ। ਤੇ ਜਦੋਂ ਠਰਦੇ ਹੋਏ ਸਿੱਖਾਂ ਵੱਲ ਭਾਈ ਆਦਮ ਨੇ ਤੱਕਿਆ ਤੇ ਉਹ ਜਿਹੜੀਆਂ ਲੱਕੜਾਂ ਵੱਖ ਸਾਂਭਦਾ ਸੀ ਨਾ ਛੱਤ ਦੇ ਹੇਠਾਂ, ਉਹ ਲੱਕੜਾਂ ਕੱਢ ਲਿਆਂਦੀਆਂ। ਅੰਗੀਠੇ ਬਾਲ ਕੇ ਸਿੱਖਾਂ ਦੇ ਸਾਵੇਂ ਸੰਗਤ ਦੀ ਸੀਤ ਦੂਰ ਕੀਤੀ ਤੇ ਗੁਰੂ ਰਾਮਦਾਸ ਪਾਤਸ਼ਾਹ ਅੰਗੀਠੇ ਬਲਦੇ ਰਾਤ ਨੂੰ ਤੱਕਦੇ ਰਹੇ।
ਸੁਬਾਹ ਦਰਬਾਰ ਸੱਜਿਆ, ਜਿਵੇਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤਖਤ ਤੇ ਬੈਠੇ ਨੇ, ਇੱਦਾਂ ਸੋਢੀ ਸੁਲਤਾਨ ਗੁਰੂ ਰਾਮਦਾਸ ਤਖਤ ਤੇ ਬੈਠੇ, ਤੁਹਾਡੇ ਮੇਰੇ ਵਰਗੇ ਭਿਖਾਰੀ ਚਰਨਾਂ 'ਚ ਬੈਠੇ ਨੇ। ਤੇ ਗਲੂਏ ਮੁਬਾਰਕ ਤੋਂ ਮਹਾਰਾਜ ਨੇ ਬੋਲ ਕੱਢੇ, ਭਾਈ ਰਾਤ ਸੀਤ ਦੇ ਵਿੱਚ ਸੁੱਕੇ ਬਾਲਣ ਦਾ ਪ੍ਰਬੰਧ ਕਿਸ ਨੇ ਕੀਤਾ ਹੈ? ਅੰਗੀਠੇ ਬਾਲ ਕੇ ਮੇਰੇ ਸਿੱਖਾਂ ਦੀ ਸੀਤ ਕਿਸ ਨੇ ਹਰੀ ਹੈ? ਅਸੀਂ ਸੇਵਾਦਾਰ ਤੇ ਪ੍ਰਸੰਨ ਹਾਂ, ਜਿਸ ਕਾਰਜ ਲਈ ਵੀ ਇਹ ਸੇਵਾ ਕੀਤੀ ਹੈ ਉਹ ਕਾਰਜ ਸੰਪੰਨ ਹੋਵੇਗਾ, ਅਸੀਂ ਬਚਨ ਕਰਦੇ ਹਾਂ। ਕਈ ਵਾਰ ਆਪਾਂ ਕਹਿ ਦਿੰਦੇ ਨਾ, ਲੈ ਸਾਧੂਆਂ ਸੰਤਾਂ ਦੀ ਸੇਵਾ 'ਚ ਕੀ ਰੱਖਿਆ, ਗੁਰੂ ਦੀ ਸੇਵਾ ਕਰੋ, ਮਾਪਿਆਂ ਦੀ ਸੇਵਾ ਕਰੋ, ਮਨੁੱਖਤਾ ਦੀ ਸੇਵਾ ਕਰੋ। ਬਹੁਤ ਚੰਗੀ ਗੱਲ ਹੈ, ਕੋਈ ਵੀ ਸੇਵਾ ਮਿਲੇ ਕਰੋ, ਪਰ ਸਾਧੂਆਂ ਸੰਤਾਂ ਦੀ ਸੇਵਾ ਤੋਂ ਢਿੱਡ ਨਹੀਂ ਦੁਖਣਾ ਚਾਹੀਦਾ। ਗੁਰਸਿੱਖਾਂ ਦੀ ਸੇਵਾ ਸਭ ਤੋਂ ਉੱਤਮ ਹੈ। ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਜੇ ਸਭ ਤੋਂ ਵੱਧ ਕੇ ਗੁਰੂ ਦੀ ਖੁਸ਼ੀ ਚਾਹੀਦੀ ਹੈ ਤੇ ਮਹਾਰਾਜ ਕਹਿੰਦੇ ਨੇ ਮੇਰੇ ਸਿੱਖਾਂ ਦੀ ਸੇਵਾ ਕਰ। ਸਭ ਸੇਵਾਵਾਂ ਨਾਲੋਂ ਮਹਾਨ ਸੇਵਾ ਹੈ। ਗੁਰਦੇਵ ਖੁਸ਼ ਹੋਏ ਸੇਵਾ ਤੇ। ਉਹ ਸਿੱਖਾਂ ਜਾ ਕੇ ਭਾਈ ਆਦਮ ਨੂੰ ਬਾਹੋਂ ਫੜਿਆ ਵੀ ਮਹਾਰਾਜ ਤੇਰੇ ਤੇ ਬੜੇ ਖੁਸ਼ ਨੇ, ਅੱਜ ਮੰਗ ਲੈ ਜੋ ਮੰਗਣਾ ਹੈ, ਚੱਲ ਗੁਰੂ ਦਰਬਾਰ ਵਿੱਚ। ਭਾਈ ਆਦਮ ਨੇ ਜਾ ਕੇ ਡੰਡੌਤ ਕੀਤੀ, ਲੰਮੇ ਪੈ ਗਿਆ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ। ਮਹਾਰਾਜ ਨੇ ਉਠਾਇਆ, ਕਹਿੰਦੇ ਭਾਈ ਆਦਮ ਤੇਰੀ ਸੇਵਾ ਤੇ ਮੈਂ ਪ੍ਰਸੰਨ ਹਾਂ, ਬਚਨ ਕਰਦਾ, ਜੋ ਮੰਗੇਗਾ ਉਹ ਮਿਲੇਗਾ ਤੈਨੂੰ। ਭਾਈ ਆਦਮ ਸੋਚੀਂ ਪੈ ਗਿਆ ਵੀ ਮਨਾ ਪੁੱਤਰ ਦੀ ਇੱਛਾ ਹੈ, ਸਰੀਰ ਬਿਰਧ ਹੈ, ਘਰ ਵਾਲੀ ਵੀ ਬਿਰਧ ਅਵਸਥਾ ਵਿੱਚ ਹੈ, ਪੁੱਤਰ ਹੋਣ ਵਾਲੀ ਉਮਰ ਤੇ ਬਤੀਤ ਹੋ ਗਈ, ਹੁਣ ਔਲਾਦ ਕਿੱਥੇ ਹੋਵੇਗੀ? ਤੇ ਜੇ ਦਿਲ ਕੱਢ ਕੇ ਔਲਾਦ ਲਈ ਵਰ ਮੰਗ ਵੀ ਲਵਾਂ ਤੇ ਸ਼ਰਮ ਬੜੀ ਆਉਂਦੀ ਹੈ, ਲੋਕ ਆਖਣਗੇ ਵੇਖੋ ਬੁੱਢਾ ਰੁੱਖ ਫਲ ਦੀ ਆਸ ਤੇ ਬੈਠਾ, ਟਿਚਰਾਂ ਕਰਨਗੇ ਲੋਕ।
ਵਿਚਾਰ ਕੇ ਭਾਈ ਆਦਮ ਆਂਦੇ, ਮਹਾਰਾਜ ਇਸੇ ਤਰ੍ਹਾਂ ਹੀ ਤੁਹਾਡੇ ਦਰਸ਼ਨ ਨਿਤ ਹੁੰਦੇ ਰਹਿਣ, ਕਿਰਪਾ ਬਣਾਈ ਰੱਖਿਓ, ਹੋਰ ਕੁਝ ਨਹੀਂ ਚਾਹੀਦਾ। ਹੁਣ ਗੁਰੂ ਰਾਮਦਾਸ ਦੀ ਹਸਤੀ ਹੈ, ਬਿਨ ਬੋਲਿਆਂ ਸਭ ਕੁਛ ਜਾਣਦਾ। He knows the condition of your innermost. ਤੇਰੇ ਅੰਦਰ ਕੀ ਚੱਲਦਾ ਗੁਰੂ ਰਾਮਦਾਸ ਜਾਣਦੇ ਨੇ, ਆਮ ਬੰਦਾ ਨਹੀਂ ਜਾਣਦਾ ਕਿਸੇ ਅੰਦਰ ਕੀ ਚੱਲਦਾ ਹੈ। ਕਹਿੰਦੇ ਭਾਈ ਆਦਮ, ਤੇਰੇ ਮਨ ਦਾ ਮਨੋਰਥ ਕੁਝ ਹੋਰ ਹੈ, ਮੰਗਣਾ ਤੇ ਪਵੇਗਾ ਹੀ ਜੇ ਹਾਸਲ ਕਰਨਾ ਤੇ। ਜਦੋਂ ਨੱਚਣਾ ਹੈ ਤੇ ਫਿਰ ਘੁੰਡ ਕਾਹਦਾ, ਗੁਰੂ ਅੱਗੇ ਸ਼ਰਮ ਕਾਹਦੀ? ਮੰਗ ਲੈ ਜੋ ਮੰਗਣਾ ਹੈ। ਭਾਈ ਆਦਮ ਫਿਰ ਸੰਕੋਚ ਕਰ ਗਏ, ਕਹਿੰਦੇ ਮਹਾਰਾਜ ਬਸ ਇਹ ਜੀਵਨ ਤੁਹਾਡੇ ਦਰਸ਼ਨ ਕਰਦਿਆਂ ਗੁਜ਼ਰ ਜਾਵੇ, ਇਹੀ ਇੱਛਾ ਹੈ। ਤੀਸਰੀ ਵਾਰ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਵੀ ਇਹ ਅਖੀਰਲਾ ਬਚਨ ਹੈ ਭਾਈ ਆਦਮ, ਸਾਡੀ ਤੇਰੇ ਤੇ ਖੁਸ਼ੀ ਹੈ, ਬੇਝਿਜਕ ਮਨ ਇੱਛਿਤ ਵਰ ਮੰਗਣਾ ਕਰ। ਉਹ ਬੁੱਢੀ ਮਾਈ ਨੇ ਹੌਸਲਾ ਕੀਤਾ, ਉਹ ਨਾਲ ਆਣ ਖਲੋਤੀ ਭਾਈ ਆਦਮ ਦੇ, ਦਿਲ ਕੱਢ ਕੇ ਆਖਣ ਲੱਗੀ, ਮਹਾਰਾਜ ਸਾਡੇ ਘਰ ਪੁੱਤਰ ਨਹੀਂ ਹੈ, ਬਖਸ਼ਿਸ਼ ਕਰੋ, ਵੇਲ ਵੱਧ ਜਾਵੇ। ਕਹਿੰਦੇ ਗੁਰੂ ਰਾਮਦਾਸ ਪਾਤਸ਼ਾਹ ਅੰਤਰ ਧਿਆਨ ਹੋ ਗਏ। ਕਵੀਰਾਜ ਸੰਤੋਖ ਸਿੰਘ ਨੇ ਲਿਖਿਆ ਹੈ, ਭਲੀ ਭਾਂਤ ਹਮ ਖੋਜਨ ਕੀਨਾ, ਤੋਹੇ ਭਾਗ ਹੈ ਸੰਤਤ ਹੀਨਾ, ਗੁਰ ਕੀ ਸੇਵਾ ਕੀਨ ਮਹਾਨਾ, ਜਿਸ ਤੇ ਹਮਨੇ ਬਾਕ ਬਖਾਨਾ। ਕਹਿੰਦੇ ਤੁਹਾਡੇ ਕਰਮਾਂ ਵਿੱਚ ਸਾਡੇ ਨਿਰਗੁਣ ਸਰੂਪ ਅਕਾਲ ਪੁਰਖ ਨੇ ਪੁੱਤਰ ਨਹੀਂ ਲਿਖਿਆ, ਪਰ ਤੁਸੀਂ ਸੇਵਾ ਕਰਕੇ ਸਾਨੂੰ ਖੁਸ਼ ਕਰ ਲਿਆ ਹੈ, ਸਾਡੀ ਪ੍ਰਸੰਨਤਾ ਹੈ ਤੇ ਅਸੀਂ ਕਹਿ ਬੈਠੇ ਹਾਂ ਵੀ ਜੋ ਮੰਗੋਗੇ ਮਿਲੇਗਾ। ਇਹ ਕਾਰਨ ਤੇ ਮੈਂ ਨਿਜ ਅੰਸ਼ ਜਨਮੋ ਤਵ ਗ੍ਰਹਿ ਬਿਰਦਹਿ ਬੰਸ। ਭਾਈ ਆਦਮ, ਤੈਨੂੰ ਵਰ ਬਖਸ਼ਦੇ ਹਾਂ, ਜਿਹੜੀ ਕਰਮਗਤ ਵਿੱਚ ਪੁੱਤਰ ਨਿਰਗੁਣ ਸਰੂਪ ਦਰਮਿਆਨ ਅਸੀਂ ਨਹੀਂ ਲਿਖਿਆ, ਜਾ ਅੱਜ ਸਰਗੁਣ ਰੂਪ ਵਿੱਚ ਤੈਨੂੰ ਪੁੱਤਰ ਦੀ ਦਾਤ ਬਖਸ਼ ਰਹੇ ਹਾਂ।
ਬਹੁਤ ਵੱਡਾ ਭਗਤ ਹੋਵੇਗਾ ਤੇ ਨਾਮ ਉਹਦਾ ਭਗਤੂ ਰੱਖਣਾ ਹੈ, ਔਰ ਉਹਦੀ ਬੰਸ ਰਾਜ ਜੋਗ ਕਮਾਵੇਗੀ। ਸਹਿ ਸੁਭਾਅ ਗਲੂਏ ਚੋਂ ਬੋਲ ਨਿਕਲੇ। ਸਾਲ ਗੁਜ਼ਰਿਆ, ਬਿਰਧ ਅਵਸਥਾ ਵਿੱਚ ਭਾਈ ਆਦਮ ਬੈਰਾੜ ਤੇ ਉਹਦੀ ਘਰਵਾਲੀ ਦੇ ਗ੍ਰਹਿ ਵਿਖੇ ਇੱਕ ਪੁੱਤਰ ਪੈਦਾ ਹੋਇਆ, ਨਾਮ ਰੱਖਿਆ ਗਿਆ ਭਾਈ ਭਗਤੂ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਗੁਣ ਗਾਵਤ ਮਨ ਹੋਏ ਬਿਗਾਸਾ, ਸਤਿਗੁਰ ਪੂਰ ਜਨਹਿ ਕੀ ਆਸਾ। ਜਿਹੜਾ ਗੁਰੂ ਰਾਮਦਾਸ ਦੇ ਗੀਤ ਗਾਵੇਗਾ, ਕਹਿੰਦੇ ਉਹਦੀ ਮਨ ਇੱਛਿਤ ਵਸਤੂ ਉਹਨੂੰ ਮਿਲ ਜਾਵੇਗੀ। The true Guru fulfills the hopes of his humble servant. ਆਪਣੇ ਦਾਸਾਂ ਦੀਆਂ ਝੋਲੀਆਂ ਭਰ ਦਿੰਦਾ ਹੈ ਗੁਰੂ ਰਾਮਦਾਸ। ਹੁਣ ਇਹ ਜਿਹੜਾ ਭਾਈ ਭਗਤੂ ਸੀ, ਇਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼੍ਰੋਮਣੀ ਸਿੱਖ ਸੀ। ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਦਰਮਿਆਨ ਬਹੁਤ ਸੇਵਾ ਭਾਈ ਭਗਤੂ ਨੇ ਕੀਤੀ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ। ਇਸੇ ਭਾਈ ਭਗਤੂ ਦੀ ਕੁੱਲ ਵਿੱਚ ਭਾਈ ਗੁਰਬਖਸ਼ ਸਿੰਘ ਦੇ ਸੁਪੁੱਤਰ ਭਾਈ ਦੇਸੂ ਸਿੰਘ ਪ੍ਰਤਾਪੀ ਨੇ ਕੈਂਥਲ ਰਿਆਸਤ ਕਾਇਮ ਕੀਤੀ, ਕੈਂਥਲ ਡਾਇਨੈਸਟੀ, ਕੈਂਥਲ ਦੇ ਰਾਜੇ ਹੋਏ। ਭਾਈ ਦੇਸੂ ਸਿੰਘ ਦੇ ਲਾਇਕ ਪੋਤੇ ਕੈਂਥਲ ਰਿਆਸਤ ਦੇ ਰਾਜਾ ਉਦੈ ਸਿੰਘ, ਜਿਨ੍ਹਾਂ ਬੜੇ ਮਾਨ ਸਨਮਾਨ ਨਾਲ ਕਵੀ ਰਾਜ ਸੰਤੋਖ ਸਿੰਘ ਨੂੰ ਆਪਣੇ ਪਾਸ ਰੱਖ ਕੇ ਸਿੱਖ ਧਰਮ ਦਾ ਇਤਿਹਾਸ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਲਿਖਵਾਇਆ। ਇਹ ਉਹ ਪਰਿਵਾਰ ਹੈ। ਕਿੱਥੇ ਘਰ ਵਿੱਚ ਅੰਸ਼ ਨਹੀਂ ਸੀ ਤੇ ਕਿੱਥੇ ਐਸੀ ਅੰਸ਼ ਪ੍ਰਫੁੱਲਤ ਹੋਈ ਜਿਨ੍ਹਾਂ ਰਾਜ ਭਾਗ ਭੋਗਿਆ। ਇਹਦਾ ਭਾਵ ਹੈ ਵੀ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਸੁੱਕਿਆਂ ਨੂੰ ਫਲ ਲਾਉਂਦੇ ਨੇ, ਆਪ ਭਰਿਆਂ ਨੂੰ ਖਾਲੀਆਂ ਨੂੰ ਭਰ ਦਿੰਦੇ ਨੇ। ਮਨ ਦੀ ਝੋਲੀ ਨਾਮ ਨਾਲ ਤੇ ਤਨ ਦੀ ਝੋਲੀ ਪਦਾਰਥਾਂ ਨਾਲ ਭਰਦੇ ਨੇ। ਤਨ ਦੀ ਝੋਲੀ ਪਦਾਰਥਾਂ ਨਾਲ ਭਰ ਗਈ ਤੇ ਇੱਥੇ ਸੁੱਖ, ਮਨ ਦੀ ਝੋਲੀ ਨਾਮ ਨਾਲ ਭਰ ਗਈ ਤੇ ਪਰਲੋਕ ਸੌਰ ਜਾਂਦਾ ਹੈ। ਸ੍ਰੀ ਗੁਰੂ ਸਰਣ ਭਜ ਕਲ ਕਬ, ਭੁਗਤ ਮੁਗਤ ਸਭ ਗੁਰੂ ਲਗ। ਭੱਟ ਸਾਹਿਬਾਨ ਕਹਿੰਦੇ ਜੇ ਪਦਾਰਥ ਚਾਹੀਦੇ ਨੇ, ਮੁਕਤੀ ਚਾਹੀਦੀ ਹੈ ਤੇ ਗੁਰੂ ਰਾਮਦਾਸ ਦੇ ਚਰਨਾਂ ਨਾਲ ਲੱਗ ਜਾਏ, ਉਹ ਝੋਲੀਆਂ ਭਰਨ ਵਾਲੇ ਨੇ।